ਲੈ ਵੀ ਆਸ਼ਮਨ, ਐਨ ਸਿਰੇ ਦਾ ਮੇਲਾ ਹੋਣਾ, 100 ਦੇ ਵੱਡੇ ਮਾਣ ਸਨਮਾਨ ਹੋਣੇ ਆ। ਹੁਣ ਲਾਜ ਰੱਖਣਾ ਨਾ ਰੱਖਣਾ ਤੇਰੇ ਹੱਥ ਹੈ, ਪਰ ਐਨ ਜਿਹੜੇ ਮੁਕਾਬਲੇ ਆ ਅੰਪਾਇਰ ਸਾਹਿਬ ਨੇ ਕਰਨੇ ਆ। ਇੱਕ ਪਾਸੇ ਕਹਿੰਦੇ ਬਿਗੜਵਾਲ ਦੀ ਧਰਤੀ ਦਾ ਆਸ਼ਮਨ ਤੇ ਦੂਜੇ ਪਾਸੇ ਆਸ਼ੀਸ਼ ਕਹਿੰਦੀ ਆ ਦੁਨੀਆ ਕਲਾਰ ਖੁਰਦ ਦੀ ਧਰਤੀ ਦਾ। ਮੈਚ ਜਿਹੜਾ ਦੁਬਾਰੇ ਸ਼ੁਰੂ ਹੈ, ਇਹਨੂੰ ਸਮਝਾ ਲਾ ਓਏ, ਪਿੰਡ ਦਾ ਨਾਂ ਰੱਖਣਾ ਪੈਣਾ। ਵਿਚਾਲੇ ਆ ਜਾਓ ਵੱਡੇ ਭਾਈ, ਵਿਚਾਲੇ ਆ ਜਾਓ।
ਨਹੀਂ, ਪਿਛਲੀ ਵਾਰੀ
ਆਸ਼ਮਨ, ਲੱਤ ਫੜ ਲਈ।
ਇਹ ਬੇਟੇ, ਇਹਨਾਂ ਦੀ ਵੀ ਬਹੁਤ ਦਿੱਕਤ ਹੈ, ਪਿਛਲੀ ਵਾਰੀ ਉਹਦਾ ਵੀ ਸੀਗਾ ਦੂਸਰੇ ਮੁੰਡੇ ਦਾ।
ਬਿਗੜਵਾਲ ਦੇ ਜੰਨੀ ਪਲੇਅਰ ਆ, ਭੜੇ ਆ, ਬਣਿਆ ਆ, ਪਤਾ ਨਹੀਂ ਕਿੱਥੋਂ ਤਿਆਰ ਕਰਿਆ। ਅੰਪਾਇਰ ਦੀ ਗੱਲ ਸੁਣੋ ਪੁੱਤ। ਪੁੱਠੇ ਸਿੱਧੇ ਦਾਅ ਮਾਰੀ ਜਾਂਦੇ ਆ। ਇਹਨਾਂ ਦੇ ਕੋਚਾਂ ਨੇ ਸਮਝਾਇਆ ਵੀ ਕੀ ਹੋਣਾ, ਇਸ ਲਈ ਅੰਪਾਇਰ ਦੇ ਹੋਣੇ ਆ। ਬਿਗੜਵਾਲੀਆ। ਲੈ ਵੀ ਬਿਗੜਵਾਲੀਆ, ਕੋਈ ਗੱਲ ਨਹੀਂ, ਸਮਾਂ ਸਮਰੱਥ। ਆਇਣ ਕਹਿੰਦੇ ਮੈਨੂੰ ਲੱਗਦਾ ਹੈ ਕਲਾਰ ਖੁਰਦ ਦੀ ਧਰਤੀ ਦਾ ਆਸੀਜ਼ ਦੱਸੂ, ਅੱਜ ਦੱਸੂ ਵੀ ਬਿਗੜਵਾਲ ਦੀ ਧਰਤੀ ਤੇ ਆਇਆ ਹੋਇਆ। ਆਇਣ ਅੰਪਾਇਰ ਸਾਹਿਬ ਦੇ ਫੈਸਲੇ ਵੱਡੇ ਹੋਣੇ ਆ।
ਆਸ਼ਮਨ।
ਆਇਣ ਇੱਕ ਪਾਸੇ ਆਸੀਜ਼, ਦੂਜੇ ਪਾਸੇ ਆਸ਼ਮਨ ਬਿਗੜਵਾਲ ਦੀ ਧਰਤੀ ਦਾ। ਲੈ ਵੀ ਮੌਕਾ ਸਾਂਭ ਲੈ ਮਿੱਤਰਾ, ਜੇ ਸਾਂਭਿਆ ਜਾਂਦਾ ਹੈ, ਨਹੀਂ ਫਿਰ ਕਲਾਰ ਖੁਰਦ ਵਾਲੇ ਨੇ ਦੱਸਣਾ ਹੈ, ਅੱਜ ਤੈਨੂੰ ਬਿਗੜਵਾਲ ਹੀ ਬਾਹਲਾ ਦੂਰ ਲੱਗਣਾ। ਐਨ ਸਿਰੇ ਦਾ ਬਾਈ ਤਾੜੀ ਬਣਦੀ ਆ ਦੋਨੇ ਮੁੰਡਿਆਂ ਦੇ ਲਈ, ਤਾੜੀ ਨਹੀਂ ਤਾੜਾ ਬਣਦਾ, ਬਣਦਾ, ਬਣਦਾ।
ਇਹਦਾ ਨਾ ਕੁਐਸਚਨ ਤੰਗ ਕਰ ਰਿਹਾ ਤੇ ਲੂਜ਼।
ਮਨਪ੍ਰੀਤ ਮੈਡਮ।
ਉਤਾਰ ਦੇ। ਉਤਾਰ ਦੇ। ਇੱਕ ਇਹਦਾ
ਗਰਾਊਂਡ 'ਚ, ਹਾਂ, ਗਰਾਊਂਡ 'ਚ ਕੰਫਰਟੇਬਲ।
ਲਾ ਦੇ, ਲਾ
ਦੇ, ਲਾ ਦੇ। ਆਸੀਸ ਤੇ ਆਸ਼ਮਨ। ਇਸ ਤੋਂ ਬਾਅਦ 28 ਕਿਲੋ ਦੇ ਪਲੇਅਰ ਰੈਡੀ ਰਹੋ ਭਰਾ ਬਣ ਕੇ। ਤੇ ਐਨ ਗਿਆਨੀ ਵੀ ਦੋਨੀ ਗਿਆਨੀ ਆ, ਦੋਨੀ ਭੈੜੇ ਆ। ਹਲੇ ਤੱਕ ਅੰਪਾਇਰ ਦੇ ਫੈਸਲੇ ਕਿੱਦਾਂ ਦੇ ਹੋਣੇ ਆ, ਉਹ ਮੰਨਣੇ ਪੈਣੇ ਆ। ਬਾਹਰ ਵਾਲੇ ਬਾਈ ਰੌਲਾ ਨਾ ਪਾਓ ਭਰਾ ਬਣ ਕੇ, ਜਿੰਨੇ ਵੀ ਆ। ਲੈ ਬਿਗੜਵਾਲ।
ਹੋਰ ਲੱਗ ਗਈ।